कि ਜਿਹੜੇ ਛੋਟੇ ਵਪਾਰੀ ਨੇ ਦੁਕਾਨਦਾਰ ਨੇਗੇ ਉਹਨਾਂ ਦੀ ਗੱਲ ਕੋਈ ਸੁਣਨ ਵਾਲਾ ਨਹੀਂ ਹੈਗਾ ਉਹਦੇ ਲਈ ਅਸੀਂ ਪੰਜਾਬ ਦਾ ਇੱਕ ਵਪਾਰੀ ਕਮਿਸ਼ਨ ਜਿਹਨੂੰ ਟ੍ਰੇਡ ਕਮਿਸ਼ਨ ਕਹਿੰਦੇ ਆ ਉਹਦਾ ਗਠਨ ਕੀਤਾਗਾ ਔਰ ਡਿਸਟ੍ਰਿਕਟ ਦਾ ਚੇਅਰਮੈਨ ਔਰ ਅਸੀਂ ਸਟੇਟ ਦੇ ਮੈਂਬਰ ਲਾਏ ਨੇਗੇ ਔਰ ਹਲਕਾ ਦੇ ਜੋ ਟ੍ਰੇਡ ਮੈਂਗ ਦੇ ਚੇਅਰਮੈਨ ਉਹ ਵੀ ਲਾਏ ਲਗੇ ਤਾਂ ਕਿ ਜਿਹੜੀਆਂ ਹਲਕਾ ਲੈਵਲ ਦੇ ਮੁਸ਼ਕਲਾਂ ਨੇ ਜੀਆਂ ਡਿਸਟ੍ਰਿਕਟ ਲੈਵਲ ਦੀਆਂ ਮੁਸ਼ਕਲਾਂ ਨੇ ਜੀਆਂ ਸਟੇਟ ਲੈਵਲ ਦੇ ਮੁਸ਼ਕਲਾਂ ਸੁਣੀਆਂ ਜਾਣ ਔਰ ਜਿਹੜੀਆਂ ਮੌਕੇ ਤੇ ਹੱਲ ਹੋ ਸਕਦੀਆਂ ਨੇ ਮੌਕੇ ਤੇ ਹੱਲ ਕੀਤੇ ਜਾਣ ਔਰ ਜਿਹੜੀਆਂ ਮੌਕੇ ਤੇ ਹੱਲ ਨਹੀਂ ਹੋ ਸਕਦੇ ਸਟੇਟ ਲੈਵਲ ਦੀ ਨੂੰ ਮੇਰੇ ਤੱਕ ਪਹੁੰਚਾਣ ਜਾਣ ਕਿਉਂਕਿ ਅਸੀਂ ਇਸ ਸਟੇਟ ਵਿੱਚ ਦਾ ਜਿਹੜਾ ਵਾਈਸ ਚੇਅਰਮੈਨ ਆ ਉਹਨਾਂ ਨੂੰ ਠਾਕ ਰਿਓ ਲਾ ਗਿਆ ਜਿਹੜੇ ਭਿੰਡੇ ਤੋਂ ਨੇਗੇ ਸੋ ਅੱਜ ਪਹਿਲੀ ਜਿਹੜੀ ਸ਼ੁਰੂਆਤ ਹੋਈ ਹੈਗੀ ਸੋ ਅੱਜ ਓਪਨ ਦੇ ਵਿੱਚ ਮਾਰਕੀਟ ਦੇ ਵਿੱਚ ਮੀਟਿੰਗ ਰੱਖੀ ਆ ਇੱਥੇ ਮੀਟਿੰਗ ਦੇ ਵਿੱਚ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣਾਂਗੇ ਔਰ ਸੁਣਨ ਤੋਂ ਬਾਅਦ ਉਹ ਜਿਹੜੇ ਇਹ ਮੌਕੇ ਤੇ ਹੱਲ ਹੋਣੇ ਮੌਕੇ ਤੇ ਕਰਾਂਗੇ ਜਿਹੜੇ ਨਹੀਂ ਹੋਣ ਵਾਲੀਆਂ ਹੋਣਗੀਆਂ ਉਹਨਾਂ ਨੂੰ ਲਿਆ ਕੇ ਬਾਅਦ ਦੇ ਵਿੱਚ ਉਹਨਾਂ ਦਾ ਹੱਲ ਕਰਕੇ ਦੇਵਾਂਗੇ ਤਾਂ ਕਿ ਸਰਕਾਰ ਜਿਹੜੀ ਆ ਹੁਣ ਉਹ ਵਪਾਰੀਆਂ ਦੇ ਦਰਵਾਜ਼ੇ ਆਈ ਵਪਾਰੀਆਂ ਦੇ ਘਰ ਚ ਆਈ ਹੈਗੀ ਟਰੇਡਰ ਦੇ ਘਰ ਚ ਆਈ ਹੈਗੀ ਸੋ ਸਰਕਾਰ ਦਾ ਮਕਸਦ ਹੈ ਕਿ ਲੋਕਾਂ ਦੀਆਂ ਮੁਸ਼ਕਲ ਜਿਹੜੀਆਂ ਬਤ ਬਤ ਹੱਲ ਹੋਣ ਕੋਈ ਵੀ ਇਦਾਂ ਜਿਹੜਾ ਮੁਸ਼ਕਲ ਬਿਨਾਂ ਹਟਾ ਰਹੇ ਸੋ ਅਸੀਂ ਅੱਜ ਵਪਾਰੀਆਂ ਦੇ ਦਰਵਾਜ਼ੇ ਤੇ ਆ ਕੇ ਉਹਨਾਂ ਦੇ ਮੁਸ਼ਕਲ ਸੁਣ ਰਹੇ ਆ ਤੇ ਉਹਨਾਂ ਦਾ ਹੱਲ ਕਰ ਰਹੇ ਆ ਸਰ ਇਹਨਾਂ ਨੂੰ ਕੋਈ ਪਾਵਰਾਂ ਵੀ ਦਿੱਤੀਆਂ ਨਹੀਂ ਗੀਆਂ ਕਮਿਸ਼ਨ ਨੂੰ ਜੀ ਬਿਲਕੁਲ ਇਹਨਾਂ ਦੇ ਕਮਿਸ਼ਨ ਦੇ ਮੈਂਬਰ ਸਾਹਿਬਾਨ ਜਿਹੜੇ ਚੇਅਰਮੈਨ ਸਾਹਿਬਾਨ ਨੇ ਕਿ ਡਿਸਟ੍ਰਿਕਟ ਲੈਵਲ ਦੇ ਸੀਨੀਅਰ ਲੈਵਲ ਦੇ ਸਟੇਟ ਲੈਵਲ ਦੇ ਇਹਨਾਂ ਨੂੰ ਬਿਲਕੁਲ ਫੁੱਲ ਪਾਵਰਾਂ ਨਗੀਆਂ ਇਹ ਸਾਰੇ ਅੱਜ ਅਫਸਰ ਸਾਹਿਬਾਨ ਆਏ ਨੇਗੇ ਮੌਕੇ ਤੇ ਕੇ ਮੌਕੇ ਤੇ ਬੈਠ ਕੇ ਹੱਲ ਕਰਕੇ ਜਾਓ ਜੇ ਕੋਈ ਰਹਿ ਗਈ ਜੇ ਮੰਨ ਲਓ ਕਿ ਇਹਦਾ ਬਾਈਕ ਕੋਲ ਬਹੁਣਾ ਦਾ ਵੱਡਾ ਬਜਟ ਆ ਉਹਦਾ ਤਾਂ ਉਹਦੇ ਲਈ ਅਸੀਂ ਲੱਗ ਤੋਂ ਪ੍ਰਬੰਧ ਕਰਾਂਗੇ ਪਰ ਲੇਕਿਨ ਲੇਕਿਨ ਅਸੀਂ ਅੱਜ ਮੁਸ਼ਕਲਾ ਸੁਣ ਕੇ ਕੋਸ਼ਿਸ਼ ਕਰਾਂਗੇ ਇੱਥੇ ਹੱਲ ਹੋ ਜਾਣ ਜਿਹੜੇ ਰਹਿਣਗੇ ਡੀਸੀ ਸਾਹਿਬਾ ਲੈਵਲ ਦੀਆਂ ਨੇ ਜਾਂ ਕੋਈ ਹੋਰ ਨੇ ਉੱਥੇ ਹੱਲ ਕਰਾ ਦੇ। ਮੁੱਖ ਮੰਤਰੀ ਦੇ ਦੋ ਲਾੜਾਂ ਦਾ ਚਰਚਾ ਚੱਲ ਰਹੀ ਹੈ ਕੀ ਲੱਗਦਾ ਹੈ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ ਅਗਰ ਦੋ ਦੇਖੋ ਇਹ ਸਿਰਫ ਤੁਹਾਡੇ ਆਮ ਦੀ ਚਰਚਾ ਹੋ ਰਹੀ ਹੈ। ਦੇਖੋ ਇਹ ਸਿਰਫ ਸਿਰਫ ਅਖਬਾਰਾਂ ਚਰਚਾ ਹੁੰਦੀ ਹੈ ਪਰ ਲੇਕਿਨ ਇਸ ਲੈਵਲ ਦੀ ਕੋਈ ਵੀ ਕਿਸੇ ਵੀ ਲੈਵਲ ਦੀ ਚਰਚਾ ਨਹੀਂ ਹੈਗੀ। ਮੰਤਰੀ ਬਾਲ ਨੇ ਜਿਹੜੀ ਮੋਗਾ ਰੈਲੀ ਹੋਈ ਹੈ ਵਿਰੋਧੀ ਧਿਰ ਵੱਲੋਂ ਉਹ ਸਵਾਲ ਉਠਾਏ ਗਏ ਨੇ ਕਿ ਚੀਫ ਸੈਕਟਰੀ ਹੋਣ ਡੀਜੀਪੀ ਕਿਸ ਉਸ ਤੇ ਦੇ ਨੇ ਜਿਹੜੀ ਜਿਹੜਾ ਸਟੇਟ ਦਾ ਕੋਈ ਵੀ ਫੰਕਸ਼ਨ ਆ ਉਹਦੇ ਵਿੱਚ ਅਫਸਰ ਸਹਿਬਾਨ ਆ ਵੀ ਸਕਦੇ ਨੇ ਬੋਲ ਵੀ ਸਕਦੇ ਨੇ ਕਿ ਪਰ ਮੈਂ ਸਮਝਦਾ ਜਿਹੜੀ اپੋਜੀਸ਼ਨ ਨੂੰ ਨਹੀਂ ਪਤਾ ਅੱਜ ਵੀ ਸਾਰੇ ਅਫਸਰ ਸਹਿਬਾਨ ਆਏ ਨੇ ਕਿ ਅੱਜ ਵੀ ਸਾਰੇ ਅਫਸਰ ਸਹਿਬਾਨ ਆਏ ਨੇ ਤਾਂ ਹੀ ਆਏ ਨੇ ਕਿ ਚੁਣੇ ਹੋਏ ਪ੍ਰਤਿਲਿੰਦਨ ਦੇ ਨਾਲ ਐਮਐਲ ਦੇ ਨਾਲ ਮਤਰੀ ਦੇ ਨਾਲ ਅਫਸਰ ਆਊਗਾ ਤਾਂ ਇਹ ਹਲ ਹੋਊ ਮੌਕੇ ਤੇ ਮਸਲੇ ਦਾ ਸੋ ਉਹ ਵਿਚਾਰਿਆਂ ਨੂੰ اپੋਜੀਸ਼ਨ ਨੂੰ ਪਤਾ ਨਹੀਂ ਹੈਗਾ ਕਿ ਕੰਮ ਕਿਵੇਂ ਹੁੰਦੇ ਰਹੇਗਾ ਹਕੀਮ ਸਾਹਿਬ ਅਗਰ ਬੀਜੇਪੀ ਤਾਂ ਕਾਲੀ ਇਕੱਠੇ ਹੁੰਦਾ ਕੀ ਲੱਗਦਾ ਪੰਜਾਬ ਦੇ ਵਿੱਚ ਕੀ ਗੜ ਜੋੜ ਇੱਕ ਕਮਾਲ ਕਰ ਪਾਏਗਾ ਜਾਂ ਨਹੀਂ ਜਦੋਂ ਅਜਤੁਵੀਰ ਬਾਦਲ ਨੇ ਵੀ ਜਦੋਂ ਰੈਲੀ ਸਟਾਰਟ ਕੀਤੀ ਹੈ ਪੰਜਾਬ ਬਚਾਓ ਯਾਤਰਾ ਉਹ ਵੀ ਨੇ ਦੇਖਦੇ ਨਹੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਪੰਜਾਬ ਬਚਾਓ ਯਾਤਰਾ ਨਹੀਂ ਇਹ ਪਰਮਾਰ ਬਚਾਓ ਯਾਤਰਾ ਗਈ ਪੰਜਾਬ ਦੇ ਲੋਕਾਂ ਦੇ ਅੰਦਰ ਨਸ਼ਾ ਫੈਲਾਉਣ ਦਾ ਕੰਮ ਅਕਾਲੀ ਦਲ ਬੀਜੇਪੀ ਨੇ ਕੀਤਾ ਪੰਜਾਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਕਾਲੀ ਦਲ ਦੇ ਰਾਜ ਤੋਂ ਹੋਈ ਪੰਜਾਬ ਦੀ ਜਵਾਨੀ ਨੂੰ ਕਿਰਾਹੇ ਪਾਇਆ ਗਿਆ ਔਰ ਪੰਜਾਬ ਦੇ ਅੰਦਰ ਜਿਹੜਾ ਗੈਂਗਸਟਰਵਾਦ ਪੈਦਾ ਕੀਤਾ ਗਿਆ ਔਰ ਨਸ਼ਾ ਦਾ ਫੈਲਾਉ ਕੀਤਾ ਗਿਆ ਅੱਜ ਪੰਜਾਬ ਜਿਹੜਾ ਇਹ ਗੱਠਜੋੜ ਤੁਸੀਂ ਕਹਿੰਦੇ ਹੋ ਜੇਕਰ ਕਾਲੂ ਹੁੰਦਾਗਾ ਤਾਂ ਮੈਂ ਸਮਝਦਾ ਪੰਜਾਬ ਦੇ ਲੋਕੇ ਨੂੰ ਇੱਕ ਵਾਰ ਫੇਰ ਹੋਈ ਸਭ ਕੁਝ ਕਰਨਗੇ ਜਿਹੜਾ 2017 ਚ ਚਾਰ ਸੀਗਾ ਔਰ 22 ਚ ਸਟਾਰਟ ਹੋਇਆ ਸੀ ਜੀ ਜੀ ਪਾਰਟੀ ਆ ਉਹਨਾਂ ਸਰਜੀਤ ਅਕਾਲੀ ਦਲ ਉਹ ਨੂੰ ਕਿਵੇਂ ਦੇਖਦਾ ਪੰਜਾਬ ਦੇ ਵਿੱਚ ਕਹਿੰਦੇ ਅਸੀਂ ਲੱਗ ਚੱਲਾਂਗੇ ਤੇ ਪੰਜਾਬ ਦੇ ਵਿੱਚ ਕਹਿੰਦੇ ਅਸੀਂ ਕਮਾਲ ਕਰਕੇ ਦਿਖਾਵਾਂਗੇ ਆ ਦੇਖੋ ਪਤਾ ਨਹੀਂ ਕਾਲੇ ਵਾਲੇ ਕਿੰਨੀਆਂ ਕਿ ਪਾਰਟੀਆਂ ਨਾਮ ਹੀ ਨਹੀਂ ਪਤਾ ਲੱਗਦੇ ਮੈਨੂੰ ਤਾਂ ਤੁਹਾਡੇ ਤੋਂ ਨਾਮ ਪਤਾ ਲੱਗਿਆਗਾ ਕੋਈ ਨਵੀਂ ਹੋਰ ਪਾਰਟੀ ਬਣੀ ਐ ਸੋ ਇਹ ਪਤਾ ਨਹੀਂ ਅਕਾਲੀ ਦਲ ਦੇ ਹੁਣ ਟੋਟੇ ਟੋਟੇ ਹੋ ਗਏ ਵਿਕਰਮ ਮਜੀਠੀਆ ਦੇ ਤੋਂ ਬਾਰਾਂ ਨੇ ਕਹਿੰਦੇ ਲਗਾਤਾਰ ਮੌਜੂਦਾ ਪਾਰਟੀ ਜਿਹੜੀ ਆ ਉਹਦੇ ਤੜਕਣਾ ਵਧਦੀ ਹੈ ਵੀ ਹੁਣ ਮੁਕਾਬਲਾ ਲੱਗਿਆ ਸਕੇ ਤੋਂ ਸਦਾ ਕਿਉਂਕਿ ਇੱਕ ਯੂਥ ਨੂੰ ਲੈ ਕੇ ਜਿਹੜਾ ਪੂਰਾ ਪੰਜਾਬ ਜਾਣਦਾ ਕਿ ਵਿਕਰਮ ਮਜੀਠੀਆ ਦੇ ਉੱਤੇ سنگੀਨ ਦੋਸ਼ਾਂ ਦੇ ਤਹਿਤ ਉਹ ਜਿਹੜਾ ਜੇਲ੍ਹ ਕੱਟ ਕੇ ਆਇਆਗਾ ਔਰ ਆਨਰੇਬਲ ਸੁਪਰੀਮ ਕੋਰਟ ਨੇ ਉਹਨੂੰ ਜਵਾਬਨ ਦਿੱਤੀ ਹੈਗੀ ਸੋ ਟ੍ਰਾਇਲ ਹਜੇ ਚੱਲਦਾਗਾ ਬੜੀ ਜਲਦੀ ਟ੍ਰਾਇਲ ਦਾ ਫੈਸਲਾ ਹੋਊਗਾ ਔਰ ਉਹਨੂੰ ਲਾਮਿਸਾਲ ਸਜ਼ਾ ਮਿਲੂਗੀ ਜੀ ਸਰ ਜੀ ਸੇਬ ਨੂੰ ਕਿਸ ਤਰ੍ਹਾਂ ਨਿਕਲ ਤੇ ਸੇਬ ਬਿਲਕੁਲ ਠੀਕ ਹੈ ਜੀ ਇੱਕ ਗੱਲ ਹੋਈ ਸੀ ਜੀ ਹਾਂ ਜੀ ਤੇਰੀ ਗੱਲ ਆ ਰ